ਰਾਜਕੁਮਾਰ।
ਰਾਜਕੁਮਾਰ, ਦੂਸਰੇ ਦਾ?
ਦੂਸਰਾ ਕਾਰਤਿਕ ਸਿੰਘ।
ਅ, ਕਾਰਤਿਕ। ਇਹ ਭਾਜੀ ਕਿਹੜੀ ਜਗ੍ਹਾ ਐਕਸੀਡੈਂਟ?
ਕੀ ਹੋਇਆ ਕੀ ਹੈ ਭਾਈ, ਕਿੱਦਾਂ ਹੋਇਆ?
ਪਤਾ ਨਹੀਂ ਭਾਈ, ਸਾਨੂੰ ਤਾਂ ਫੋਨ ਹੀ ਆਇਆ ਜੀ।
ਫੋਨ ਆਇਆ? ਕਿਸ ਦਾ ਫੋਨ ਆਇਆ?
ਫੋਨ ਆਇਆ ਇਹ ਆਹ ਐਂਬੂਲੈਂਸ ਵਾਲੇ ਦਾ।
ਅੱਛਾ,
ਅੱਛਾ, ਤੇ ਇੱਥੇ ਪਹੁੰਚੇ ਸਿੱਧਾ?
ਹਾਂਜੀ, ਇੱਥੇ ਪਹੁੰਚੇ ਸੱਦਾ ਜੀ।
ਤੇ ਕਿੰਨੀ ਭਾਜੀ ਉਮਰ ਹੈ ਦੋਨਾਂ ਦੀ, ਆਈਡੀਆ?
ਉਹ ਕਾਰਤਿਕ ਤਾਂ ਹੋਣਾ ਬਾਈ ਤੇਈ ਸਾਲ ਦਾ ਤੇ ਰਾਜੂ ਭਾਈ ਹੋਣਾ ਅਠੱਤੀ ਕੁ ਸਾਲ ਦਾ ਜੀ।
ਕੀ ਕਰਦੇ ਕੀ ਨੇ?
ਇਹ ਮਕੈਨਿਕ ਹੀ ਆ। ਠੀਕ ਹੈ, ਆਟੋ ਇਲੈਕਟ੍ਰੀਸ਼ੀਅਨ।
ਤੇ ਅੱਜ ਪਤਾ ਕੁਝ ਆਈਡੀਆ ਹੈ ਕਿੱਧਰੋਂ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਇਹ ਸਮਾਨ ਲੈ ਕੇ ਲੁਧਿਆਣੇ ਤੋਂ ਵਾਪਸ ਜਾ ਰਹੇ ਸੀ।
ਤੇ ਕਿਸ ਚੀਜ਼ ਦਾ ਕੰਮ ਦੱਸਿਆ ਕਰਦੇ?
ਆਟੋ ਇਲੈਕਟ੍ਰੀਸ਼ੀਅਨ ਦਾ।
ਤੇ ਹੁਣ ਇਹਨਾਂ ਦੀ ਤਬੀਅਤ ਦਾ ਕੀ ਹਾਲ ਹੈ?
ਬਹੁਤ ਜ਼ਿਆਦਾ ਸੀਰੀਅਸ ਵਾਲਾ ਲੈ ਕੇ ਚੱਲੇ।
ਇੱਧਰੋਂ ਐਕਸੀਡੈਂਟ ਹੋਇਆ, ਮੈਂ ਲੰਘ ਰਿਹਾ ਸੀਗਾ ਇੱਧਰੋਂ।
ਕੀ ਹੋਇਆ ਜੀ, ਕਿੱਦਾਂ ਹੋਇਆ ਐਕਸੀਡੈਂਟ?
ਜਿੱਦਾਂ ਲੋਕਾਂ ਦੇ ਦੱਸਣ ਦੇ ਮੁਤਾਬਕ ਮੈਂ ਲੰਘ ਰਿਹਾ ਸੀਗਾ, ਲੋਕਾਂ ਨੇ ਦੱਸਿਆ ਕਿਸੇ ਕਾਰ ਵਾਲੇ ਨੇ ਨਾ ਪਿੱਛੋਂ ਹਿੱਟ ਕੀਤਾ, ਦੋ ਐਕਟਿਵਾ ਵਾਲੇ ਜਾ ਰਹੇ ਸੀਗੇ ਤੇ ਉਹ ਐਕਟਿਵਾ ਵਿੱਚ ਵੜ ਗਈ ਇਹਨਾਂ, ਮਤਲਬ ਇਹ ਟਰੱਕ ਖੜਾ ਸੀ।
ਅੱਛਾ। ਕਿੰਨੇ ਬੰਦੇ ਸੀ ਐਕਟਿਵਾ ਤੇ?
ਦੋ ਬੰਦੇ ਸੀਗੇ।
ਕਿੱਥੇ ਨੇ ਬੰਦੇ ਉਹ?
ਦੋਨਾਂ ਨੂੰ ਭੇਜਤਾ ਭਾਜੀ, ਹੋਸ- ਆਪਾਂ ਹਸਪੀਟਲ ਭੇਜਤਾ।
ਬੁਰੀ ਤਰ੍ਹਾਂ ਜ਼ਖਮੀ ਹੋਏ ਨੇ?
ਇੱਕ ਬੰਦਾ ਤਾਂ ਬਹੁਤ ਜ਼ਿਆਦਾ ਸੀਰੀਅਸ ਹੈ ਭਾਜੀ।
ਓਕੇ।
ਰਾਜਕੁਮਾਰ।
ਰਾਜਕੁਮਾਰ, ਦੂਸਰੇ ਦਾ?
ਦੂਸਰਾ ਕਾਰਤਿਕ ਸਿੰਘ।
ਅ, ਕਾਰਤਿਕ। ਇਹ ਭਾਜੀ ਕਿਹੜੀ ਜਗ੍ਹਾ ਐਕਸੀਡੈਂਟ?
ਕੀ ਹੋਇਆ ਕੀ ਹੈ ਭਾਈ, ਕਿੱਦਾਂ ਹੋਇਆ?
ਪਤਾ ਨਹੀਂ ਭਾਈ, ਸਾਨੂੰ ਤਾਂ ਫੋਨ ਹੀ ਆਇਆ ਜੀ।
ਫੋਨ ਆਇਆ? ਕਿਸ ਦਾ ਫੋਨ ਆਇਆ?
ਫੋਨ ਆਇਆ ਇਹ ਆਹ ਐਂਬੂਲੈਂਸ ਵਾਲੇ ਦਾ।
ਅੱਛਾ,
ਅੱਛਾ, ਤੇ ਇੱਥੇ ਪਹੁੰਚੇ ਸਿੱਧਾ?
ਹਾਂਜੀ, ਇੱਥੇ ਪਹੁੰਚੇ ਸੱਦਾ ਜੀ।
ਤੇ ਕਿੰਨੀ ਭਾਜੀ ਉਮਰ ਹੈ ਦੋਨਾਂ ਦੀ, ਆਈਡੀਆ?
ਉਹ ਕਾਰਤਿਕ ਤਾਂ ਹੋਣਾ ਬਾਈ ਤੇਈ ਸਾਲ ਦਾ ਤੇ ਰਾਜੂ ਭਾਈ ਹੋਣਾ ਅਠੱਤੀ ਕੁ ਸਾਲ ਦਾ ਜੀ।
ਕੀ ਕਰਦੇ ਕੀ ਨੇ?
ਇਹ ਮਕੈਨਿਕ ਹੀ ਆ। ਠੀਕ ਹੈ, ਆਟੋ ਇਲੈਕਟ੍ਰੀਸ਼ੀਅਨ।
ਤੇ ਅੱਜ ਪਤਾ ਕੁਝ ਆਈਡੀਆ ਹੈ ਕਿੱਧਰੋਂ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਇਹ ਸਮਾਨ ਲੈ ਕੇ ਲੁਧਿਆਣੇ ਤੋਂ ਵਾਪਸ ਜਾ ਰਹੇ ਸੀ।
ਤੇ ਕਿਸ ਚੀਜ਼ ਦਾ ਕੰਮ ਦੱਸਿਆ ਕਰਦੇ?
ਆਟੋ ਇਲੈਕਟ੍ਰੀਸ਼ੀਅਨ ਦਾ।
ਤੇ ਹੁਣ ਇਹਨਾਂ ਦੀ ਤਬੀਅਤ ਦਾ ਕੀ ਹਾਲ ਹੈ?
ਬਹੁਤ ਜ਼ਿਆਦਾ ਸੀਰੀਅਸ ਵਾਲਾ ਲੈ ਕੇ ਚੱਲੇ।
ਇੱਧਰੋਂ ਐਕਸੀਡੈਂਟ ਹੋਇਆ, ਮੈਂ ਲੰਘ ਰਿਹਾ ਸੀਗਾ ਇੱਧਰੋਂ।
ਕੀ ਹੋਇਆ ਜੀ, ਕਿੱਦਾਂ ਹੋਇਆ ਐਕਸੀਡੈਂਟ?
ਜਿੱਦਾਂ ਲੋਕਾਂ ਦੇ ਦੱਸਣ ਦੇ ਮੁਤਾਬਕ ਮੈਂ ਲੰਘ ਰਿਹਾ ਸੀਗਾ, ਲੋਕਾਂ ਨੇ ਦੱਸਿਆ ਕਿਸੇ ਕਾਰ ਵਾਲੇ ਨੇ ਨਾ ਪਿੱਛੋਂ ਹਿੱਟ ਕੀਤਾ, ਦੋ ਐਕਟਿਵਾ ਵਾਲੇ ਜਾ ਰਹੇ ਸੀਗੇ ਤੇ ਉਹ ਐਕਟਿਵਾ ਵਿੱਚ ਵੜ ਗਈ ਇਹਨਾਂ, ਮਤਲਬ ਇਹ ਟਰੱਕ ਖੜਾ ਸੀ।
ਅੱਛਾ। ਕਿੰਨੇ ਬੰਦੇ ਸੀ ਐਕਟਿਵਾ ਤੇ?
ਦੋ ਬੰਦੇ ਸੀਗੇ।
ਕਿੱਥੇ ਨੇ ਬੰਦੇ ਉਹ?
ਦੋਨਾਂ ਨੂੰ ਭੇਜਤਾ ਭਾਜੀ, ਹੋਸ- ਆਪਾਂ ਹਸਪੀਟਲ ਭੇਜਤਾ।
ਬੁਰੀ ਤਰ੍ਹਾਂ ਜ਼ਖਮੀ ਹੋਏ ਨੇ?
ਇੱਕ ਬੰਦਾ ਤਾਂ ਬਹੁਤ ਜ਼ਿਆਦਾ ਸੀਰੀਅਸ ਹੈ ਭਾਜੀ।
ਓਕੇ।
ਰਾਜਕੁਮਾਰ।
ਰਾਜਕੁਮਾਰ, ਦੂਸਰੇ ਦਾ?
ਦੂਸਰਾ ਕਾਰਤਿਕ ਸਿੰਘ।
ਅ, ਕਾਰਤਿਕ। ਇਹ ਭਾਜੀ ਕਿਹੜੀ ਜਗ੍ਹਾ ਐਕਸੀਡੈਂਟ?
ਕੀ ਹੋਇਆ ਕੀ ਹੈ ਭਾਈ, ਕਿੱਦਾਂ ਹੋਇਆ?
ਪਤਾ ਨਹੀਂ ਭਾਈ, ਸਾਨੂੰ ਤਾਂ ਫੋਨ ਹੀ ਆਇਆ ਜੀ।
ਫੋਨ ਆਇਆ? ਕਿਸ ਦਾ ਫੋਨ ਆਇਆ?
ਫੋਨ ਆਇਆ ਇਹ ਆਹ ਐਂਬੂਲੈਂਸ ਵਾਲੇ ਦਾ।
ਅੱਛਾ,
ਅੱਛਾ, ਤੇ ਇੱਥੇ ਪਹੁੰਚੇ ਸਿੱਧਾ?
ਹਾਂਜੀ, ਇੱਥੇ ਪਹੁੰਚੇ ਸੱਦਾ ਜੀ।
ਤੇ ਕਿੰਨੀ ਭਾਜੀ ਉਮਰ ਹੈ ਦੋਨਾਂ ਦੀ, ਆਈਡੀਆ?
ਉਹ ਕਾਰਤਿਕ ਤਾਂ ਹੋਣਾ ਬਾਈ ਤੇਈ ਸਾਲ ਦਾ ਤੇ ਰਾਜੂ ਭਾਈ ਹੋਣਾ ਅਠੱਤੀ ਕੁ ਸਾਲ ਦਾ ਜੀ।
ਕੀ ਕਰਦੇ ਕੀ ਨੇ?
ਇਹ ਮਕੈਨਿਕ ਹੀ ਆ। ਠੀਕ ਹੈ, ਆਟੋ ਇਲੈਕਟ੍ਰੀਸ਼ੀਅਨ।
ਤੇ ਅੱਜ ਪਤਾ ਕੁਝ ਆਈਡੀਆ ਹੈ ਕਿੱਧਰੋਂ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਇਹ ਸਮਾਨ ਲੈ ਕੇ ਲੁਧਿਆਣੇ ਤੋਂ ਵਾਪਸ ਜਾ ਰਹੇ ਸੀ।
ਤੇ ਕਿਸ ਚੀਜ਼ ਦਾ ਕੰਮ ਦੱਸਿਆ ਕਰਦੇ?
ਆਟੋ ਇਲੈਕਟ੍ਰੀਸ਼ੀਅਨ ਦਾ।
ਤੇ ਹੁਣ ਇਹਨਾਂ ਦੀ ਤਬੀਅਤ ਦਾ ਕੀ ਹਾਲ ਹੈ?
ਬਹੁਤ ਜ਼ਿਆਦਾ ਸੀਰੀਅਸ ਵਾਲਾ ਲੈ ਕੇ ਚੱਲੇ।
ਇੱਧਰੋਂ ਐਕਸੀਡੈਂਟ ਹੋਇਆ, ਮੈਂ ਲੰਘ ਰਿਹਾ ਸੀਗਾ ਇੱਧਰੋਂ।
ਕੀ ਹੋਇਆ ਜੀ, ਕਿੱਦਾਂ ਹੋਇਆ ਐਕਸੀਡੈਂਟ?
ਜਿੱਦਾਂ ਲੋਕਾਂ ਦੇ ਦੱਸਣ ਦੇ ਮੁਤਾਬਕ ਮੈਂ ਲੰਘ ਰਿਹਾ ਸੀਗਾ, ਲੋਕਾਂ ਨੇ ਦੱਸਿਆ ਕਿਸੇ ਕਾਰ ਵਾਲੇ ਨੇ ਨਾ ਪਿੱਛੋਂ ਹਿੱਟ ਕੀਤਾ, ਦੋ ਐਕਟਿਵਾ ਵਾਲੇ ਜਾ ਰਹੇ ਸੀਗੇ ਤੇ ਉਹ ਐਕਟਿਵਾ ਵਿੱਚ ਵੜ ਗਈ ਇਹਨਾਂ, ਮਤਲਬ ਇਹ ਟਰੱਕ ਖੜਾ ਸੀ।
ਅੱਛਾ। ਕਿੰਨੇ ਬੰਦੇ ਸੀ ਐਕਟਿਵਾ ਤੇ?
ਦੋ ਬੰਦੇ ਸੀਗੇ।
ਕਿੱਥੇ ਨੇ ਬੰਦੇ ਉਹ?
ਦੋਨਾਂ ਨੂੰ ਭੇਜਤਾ ਭਾਜੀ, ਹੋਸ- ਆਪਾਂ ਹਸਪੀਟਲ ਭੇਜਤਾ।
ਬੁਰੀ ਤਰ੍ਹਾਂ ਜ਼ਖਮੀ ਹੋਏ ਨੇ?
ਇੱਕ ਬੰਦਾ ਤਾਂ ਬਹੁਤ ਜ਼ਿਆਦਾ ਸੀਰੀਅਸ ਹੈ ਭਾਜੀ।
ਓਕੇ।
ਰਾਜਕੁਮਾਰ।
ਰਾਜਕੁਮਾਰ, ਦੂਸਰੇ ਦਾ?
ਦੂਸਰਾ ਕਾਰਤਿਕ ਸਿੰਘ।
ਅ, ਕਾਰਤਿਕ। ਇਹ ਭਾਜੀ ਕਿਹੜੀ ਜਗ੍ਹਾ ਐਕਸੀਡੈਂਟ?
ਕੀ ਹੋਇਆ ਕੀ ਹੈ ਭਾਈ, ਕਿੱਦਾਂ ਹੋਇਆ?
ਪਤਾ ਨਹੀਂ ਭਾਈ, ਸਾਨੂੰ ਤਾਂ ਫੋਨ ਹੀ ਆਇਆ ਜੀ।
ਫੋਨ ਆਇਆ? ਕਿਸ ਦਾ ਫੋਨ ਆਇਆ?
ਫੋਨ ਆਇਆ ਇਹ ਆਹ ਐਂਬੂਲੈਂਸ ਵਾਲੇ ਦਾ।
ਅੱਛਾ।
ਅੱਛਾ, ਤੇ ਇੱਥੇ ਪਹੁੰਚੇ ਸਿੱਧਾ?
ਹਾਂਜੀ, ਇੱਥੇ ਪਹੁੰਚੇ ਸੱਦਾ ਜੀ।
ਤੇ ਕਿੰਨੀ ਭਾਜੀ ਉਮਰ ਹੈ ਦੋਨਾਂ ਦੀ, ਆਈਡੀਆ?
ਉਹ ਕਾਰਤਿਕ ਤਾਂ ਹੋਣਾ ਬਾਈ ਤੇਈ ਸਾਲ ਦਾ ਤੇ ਰਾਜੂ ਭਾਈ ਹੋਣਾ ਅਠੱਤੀ ਕੁ ਸਾਲ ਦਾ ਜੀ।
ਕੀ ਕਰਦੇ ਕੀ ਨੇ?
ਇਹ ਮਕੈਨਿਕ ਹੀ ਆ। ਠੀਕ ਹੈ, ਆਟੋ ਇਲੈਕਟ੍ਰੀਸ਼ੀਅਨ।
ਤੇ ਅੱਜ ਪਤਾ ਕੁਝ ਆਈਡੀਆ ਹੈ ਕਿੱਧਰੋਂ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਇਹ ਸਮਾਨ ਲੈ ਕੇ ਲੁਧਿਆਣੇ ਤੋਂ ਵਾਪਸ ਜਾ ਰਹੇ ਸੀ।
ਤੇ ਕਿਸ ਚੀਜ਼ ਦਾ ਕੰਮ ਦੱਸਿਆ ਕਰਦੇ?
ਆਟੋ ਇਲੈਕਟ੍ਰੀਸ਼ੀਅਨ ਦਾ।
ਤੇ ਹੁਣ ਇਹਨਾਂ ਦੀ ਤਬੀਅਤ ਦਾ ਕੀ ਹਾਲ ਹੈ?
ਬਹੁਤ ਜ਼ਿਆਦਾ ਸੀਰੀਅਸ ਵਾਲਾ ਲੈ ਕੇ ਚੱਲੇ।
ਇੱਧਰੋਂ ਐਕਸੀਡੈਂਟ ਹੋਇਆ, ਮੈਂ ਲੰਘ ਰਿਹਾ ਸੀਗਾ ਇੱਧਰੋਂ।
ਕੀ ਹੋਇਆ ਜੀ, ਕਿੱਦਾਂ ਹੋਇਆ ਐਕਸੀਡੈਂਟ?
ਜਿੱਦਾਂ ਲੋਕਾਂ ਦੇ ਦੱਸਣ ਦੇ ਮੁਤਾਬਕ ਮੈਂ ਲੰਘ ਰਿਹਾ ਸੀਗਾ, ਲੋਕਾਂ ਨੇ ਦੱਸਿਆ ਕਿਸੇ ਕਾਰ ਵਾਲੇ ਨੇ ਨਾ ਪਿੱਛੋਂ ਹਿੱਟ ਕੀਤਾ, ਦੋ ਐਕਟਿਵਾ ਵਾਲੇ ਜਾ ਰਹੇ ਸੀਗੇ।
ਅੱਛਾ।
ਤੇ ਉਹ ਐਕਟਿਵਾ ਵਿੱਚ ਵੜ ਗਈ ਇਹਨਾਂ, ਮਤਲਬ ਇਹ ਟਰੱਕ ਖੜਾ ਸੀ।
ਕਿੰਨੇ ਬੰਦੇ ਸੀ ਐਕਟਿਵਾ ਤੇ?
ਦੋ ਬੰਦੇ ਸੀਗੇ।
ਕਿੱਥੇ ਨੇ ਬੰਦੇ ਉਹ?
ਦੋਨਾਂ ਨੂੰ ਭੇਜਤਾ ਭਾਜੀ ਹੋਸ- ਆਪਾਂ ਹਸਪੀਟਲ ਭੇਜਤਾ।
ਬੁਰੀ ਤਰ੍ਹਾਂ ਜ਼ਖਮੀ ਹੋਏ ਨੇ?
ਇੱਕ ਬੰਦਾ ਤਾਂ ਬਹੁਤ ਜ਼ਿਆਦਾ ਸੀਰੀਅਸ ਹੈ ਭਾਜੀ।
ਓਕੇ।
ਰਾਜਕੁਮਾਰ।
ਰਾਜਕੁਮਾਰ, ਦੂਸਰੇ ਦਾ?
ਦੂਸਰਾ ਕਾਰਤਿਕ ਸਿੰਘ।
ਅ, ਕਾਰਤਿਕ। ਇਹ ਭਾਜੀ ਕਿਹੜੀ ਜਗ੍ਹਾ ਐਕਸੀਡੈਂਟ
ਕੀ ਹੋਇਆ ਕੀ ਹੈ ਭਾਈ, ਕਿੱਦਾਂ ਹੋਇਆ?
ਪਤਾ ਨਹੀਂ ਭਾਈ, ਸਾਨੂੰ ਤਾਂ ਫੋਨ ਹੀ ਆਇਆ ਜੀ।
ਫੋਨ ਆਇਆ? ਕਿਸ ਦਾ ਫੋਨ ਆਇਆ?
ਫੋਨ ਆਇਆ ਇਹ ਆਹ ਐਂਬੂਲੈਂਸ ਵਾਲੇ ਦਾ।
ਅੱਛਾ।
ਅੱਛਾ, ਤੇ ਇੱਥੇ ਪਹੁੰਚੇ ਸਿੱਧਾ?
ਹਾਂਜੀ, ਇੱਥੇ ਪਹੁੰਚੇ ਸੱਦਾ ਜੀ।
ਤੇ ਕਿੰਨੀ ਭਾਜੀ ਉਮਰ ਹੈ ਦੋਨਾਂ ਦੀ, ਆਈਡੀਆ?
ਉਹ ਕਾਰਤਿਕ ਤਾਂ ਹੋਣਾ ਬਾਈ ਤੇਈ ਸਾਲ ਦਾ ਤੇ ਰਾਜੂ ਭਾਈ ਹੋਣਾ ਅਠੱਤੀ ਕੁ ਸਾਲ ਦਾ ਜੀ।
ਕੀ ਕਰਦੇ ਕੀ ਨੇ?
ਇਹ ਮਕੈਨਿਕ ਹੀ ਆ। ਠੀਕ ਹੈ।
ਤੇ ਅੱਜ ਪਤਾ ਕੁਝ ਆਈਡੀਆ ਹੈ ਕਿੱਧਰੋਂ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਆਟੋ ਇਲੈਕਟ੍ਰੀਸ਼ੀਅਨ। ਇਹ ਸਮਾਨ ਲੈ ਕੇ ਲੁਧਿਆਣੇ ਤੋਂ ਵਾਪਸ ਜਾ ਰਹੇ ਸੀ।
ਤੇ ਕਿਸ ਚੀਜ਼ ਦਾ ਕੰਮ ਦੱਸਿਆ ਕਰਦੇ?
ਆਟੋ ਇਲੈਕਟ੍ਰੀਸ਼ੀਅਨ ਦਾ। ਅੱਛਾ।
ਤੇ ਹੁਣ ਇਹਨਾਂ ਦੀ ਤਬੀਅਤ ਦਾ ਕੀ ਹਾਲ ਹੈ?
ਬਹੁਤ ਜ਼ਿਆਦਾ ਸੀਰੀਅਸ ਵਾਲਾ ਲੈ ਕੇ ਚੱਲ।
ਇੱਧਰੋਂ ਐਕਸੀਡੈਂਟ ਹੋਇਆ, ਮੈਂ ਲੰਘ ਰਿਹਾ ਸੀਗਾ ਇੱਧਰੋਂ।
ਕੀ ਹੋਇਆ ਜੀ, ਕਿੱਦਾਂ ਹੋਇਆ ਐਕਸੀਡੈਂਟ?
ਜਿੱਦਾਂ ਲੋਕਾਂ ਦੇ ਦੱਸਣ ਦੇ ਮੁਤਾਬਕ ਮੈਂ ਲੰਘ ਰਿਹਾ ਸੀਗਾ, ਲੋਕਾਂ ਨੇ ਦੱਸਿਆ ਕਿਸੇ ਕਾਰ ਵਾਲੇ ਨੇ ਨਾ ਪਿੱਛੋਂ ਹਿੱਟ ਕੀਤਾ, ਦੋ ਐਕਟਿਵਾ ਵਾਲੇ ਜਾ ਰਹੇ ਸੀਗੇ।
ਅੱਛਾ।
ਤੇ ਉਹ ਐਕਟਿਵਾ ਵਿੱਚ ਵੜ ਗਈ ਇਹਨਾਂ, ਮਤਲਬ ਇਹ ਟਰੱਕ ਖੜਾ ਸੀ।
ਕਿੰਨੇ ਬੰਦੇ ਸੀ ਐਕਟਿਵਾ ਤੇ?
ਦੋ ਬੰਦੇ ਸੀਗੇ।
ਕਿੱਥੇ ਨੇ ਬੰਦੇ ਉਹ?
ਦੋਨਾਂ ਨੂੰ ਭੇਜਤਾ ਭਾਜੀ ਹੋਸ- ਆਪਾਂ ਹਸਪੀਟਲ ਭੇਜਤਾ।
ਬੁਰੀ ਤਰ੍ਹਾਂ ਜ਼ਖਮੀ ਹੋਏ ਨੇ?
ਇੱਕ ਬੰਦਾ ਤਾਂ ਬਹੁਤ ਜ਼ਿਆਦਾ ਸੀਰੀਅਸ ਹੈ ਭਾਜੀ।
ਓਕੇ।
ਰਾਜਕੁਮਾਰ।
ਰਾਜਕੁਮਾਰ, ਦੂਸਰੇ ਦਾ?
ਦੂਸਰਾ ਕਾਰਤਿਕ ਸਿੰਘ।
ਅ, ਕਾਰਤਿਕ। ਇਹ ਭਾਜੀ ਕਿਹੜੀ ਜਗ੍ਹਾ ਐਕਸੀਡੈਂਟ
ਕੀ ਹੋਇਆ ਕੀ ਹੈ ਭਾਈ, ਕਿੱਦਾਂ ਹੋਇਆ?
ਪਤਾ ਨਹੀਂ ਭਾਈ, ਸਾਨੂੰ ਤਾਂ ਫੋਨ ਹੀ ਆਇਆ ਜੀ।
ਫੋਨ ਆਇਆ? ਕਿਸ ਦਾ ਫੋਨ ਆਇਆ?
ਫੋਨ ਆਇਆ ਇਹ ਆਹ ਐਂਬੂਲੈਂਸ ਵਾਲੇ ਦਾ।
ਅੱਛਾ।
ਅੱਛਾ, ਤੇ ਇੱਥੇ ਪਹੁੰਚੇ ਸਿੱਧਾ?
ਹਾਂਜੀ, ਇੱਥੇ ਪਹੁੰਚੇ ਸੱਦਾ ਜੀ।
ਤੇ ਕਿੰਨੀ ਭਾਜੀ ਉਮਰ ਹੈ ਦੋਨਾਂ ਦੀ, ਆਈਡੀਆ?
ਉਹ ਕਾਰਤਿਕ ਤਾਂ ਹੋਣਾ ਬਾਈ ਤੇਈ ਸਾਲ ਦਾ ਤੇ ਰਾਜੂ ਭਾਈ ਹੋਣਾ ਅਠੱਤੀ ਕੁ ਸਾਲ ਦਾ ਜੀ।
ਕੀ ਕਰਦੇ ਕੀ ਨੇ?
ਇਹ ਮਕੈਨਿਕ ਹੀ ਆ। ਠੀਕ ਹੈ।
ਤੇ ਅੱਜ ਪਤਾ ਕੁਝ ਆਈਡੀਆ ਹੈ ਕਿੱਧਰੋਂ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਆਟੋ ਇਲੈਕਟ੍ਰੀਸ਼ੀਅਨ। ਇਹ ਸਮਾਨ ਲੈ ਕੇ ਲੁਧਿਆਣੇ ਤੋਂ ਵਾਪਸ ਜਾ ਰਹੇ ਸੀ।
ਤੇ ਕਿਸ ਚੀਜ਼ ਦਾ ਕੰਮ ਦੱਸਿਆ ਕਰਦੇ?
ਆਟੋ ਇਲੈਕਟ੍ਰੀਸ਼ੀਅਨ ਦਾ। ਅੱਛਾ।
ਤੇ ਹੁਣ ਇਹਨਾਂ ਦੀ ਤਬੀਅਤ ਦਾ ਕੀ ਹਾਲ ਹੈ?
ਬਹੁਤ ਜ਼ਿਆਦਾ ਸੀਰੀਅਸ ਵਾਲਾ ਲੈ ਕੇ ਚੱਲ।
ਇੱਧਰੋਂ ਐਕਸੀਡੈਂਟ ਹੋਇਆ, ਮੈਂ ਲੰਘ ਰਿਹਾ ਸੀਗਾ ਇੱਧਰੋਂ।
ਕੀ ਹੋਇਆ ਜੀ, ਕਿੱਦਾਂ ਹੋਇਆ ਐਕਸੀਡੈਂਟ?
ਜਿੱਦਾਂ ਲੋਕਾਂ ਦੇ ਦੱਸਣ ਦੇ ਮੁਤਾਬਕ ਮੈਂ ਲੰਘ ਰਿਹਾ ਸੀਗਾ, ਲੋਕਾਂ ਨੇ ਦੱਸਿਆ ਕਿਸੇ ਕਾਰ ਵਾਲੇ ਨੇ ਨਾ ਪਿੱਛੋਂ ਹਿੱਟ ਕੀਤਾ, ਦੋ ਐਕਟਿਵਾ ਵਾਲੇ ਜਾ ਰਹੇ ਸੀਗੇ।
ਅੱਛਾ।
ਤੇ ਉਹ ਐਕਟਿਵਾ ਵਿੱਚ ਵੜ ਗਈ ਇਹਨਾਂ, ਮਤਲਬ ਇਹ ਟਰੱਕ ਖੜਾ ਸੀ।
ਕਿੰਨੇ ਬੰਦੇ ਸੀ ਐਕਟਿਵਾ ਤੇ?
ਦੋ ਬੰਦੇ ਸੀਗੇ।
ਕਿੱਥੇ ਨੇ ਬੰਦੇ ਉਹ?
ਦੋਨਾਂ ਨੂੰ ਭੇਜਤਾ ਭਾਜੀ ਹੋਸ- ਆਪਾਂ ਹਸਪੀਟਲ ਭੇਜਤਾ।
ਬੁਰੀ ਤਰ੍ਹਾਂ ਜ਼ਖਮੀ ਹੋਏ ਨੇ?
ਇੱਕ ਬੰਦਾ ਤਾਂ ਬਹੁਤ ਜ਼ਿਆਦਾ ਸੀਰੀਅਸ ਹੈ ਭਾਜੀ।
ਓਕੇ।